ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੈਂਸੀ ਵੈਰਾਈਟੀ ਕਾਟਨ ਦੀ, ਪਿਓਰ ਦੇ ਦੁਪੱਟੇ ਦੇ ਨਾਲ ਜੀ, ਮੈਚਿੰਗ ਸੂਟ। ਆਹ ਦੇਖੋ ਜੀ, ਬਿਲਕੁਲ ਫੈਂਸੀ ਸੂਟ ਹੈ ਇਹ। ਪਹਿਲਾਂ ਵੀ ਇਹਦੇ ਵਿੱਚ ਬਹੁਤ ਰੰਗ ਡਿਜ਼ਾਈਨ ਆਏ ਸੀਗੇ, ਖਤਮ ਹੋ ਗਏ ਸੀਗੇ ਸਾਰੇ। ਬਹੁਤ ਰੰਗਾਂ ਦੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਹੁਣ ਇਹ ਕਮੀਜ਼, ਇਹ ਸਲਵਾਰ ਦਾ ਕੱਪੜਾ ਹੈਗਾ ਜੀ, ਇਹ ਫੁੱਲ ਪਿਓਰ ਦੁਪੱਟਾ ਹੈਗਾ ਜੀ ਇਹਦੇ ਨਾਲ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 1200, 1250 ਸੂਟ ਵਿਕ ਰਿਹਾ ਹੈਗਾ, ਸਾਡਾ ਰੇਟ ਹੈ ਸਿਰਫ 850 ਰੁਪਈਆ ਜੀ। 850 ਰੁਪਈਏ ਦੇ ਵਿੱਚ ਜੀ ਫੈਂਸੀ ਸੂਟ, ਫੈਂਸੀ ਦੁਪੱਟਾ ਪਿਓਰ ਦਾ ਬਿਲਕੁਲ ਨਾਲ ਜੀ ਇਹਦੇ। ਰੰਗ ਦੇਖੋ ਜੀ, ਦੁਬਾਰੇ ਆ ਰੰਗ ਕਸਟਮਰ ਕਈ ਮੁੜ ਗਏ ਸੀਗੇ, ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਏ ਇਹਦੇ ਵਿੱਚ ਜੀ। ਰੰਗ ਤੇ ਡਿਜ਼ਾਈਨ ਪੂਰੇ ਟੌਪ ਦੀ ਡਿਜ਼ਾਈਨਿੰਗ ਤੇ ਕਲਰ ਆ ਗਏ ਇਹਦੇ ਵਿੱਚ ਮਾਲ। ਬਹੁਤ ਹੀ ਫੈਂਸੀ ਸੌਦਾ ਜੀ, ਗਰਮੀ ਵਾਲਾ ਬਿਲਕੁਲ। ਜਿਵੇਂ ਗਰਮੀ 'ਚ ਆਪਾਂ ਕਹਿੰਦੇ ਨੇ ਵੀ ਕਢਾਈ ਵਾਲਾ ਸੂਟ ਤਾਂ ਪੈਂਦਾ ਨਹੀਂ ਜਾਣ ਆਉਣ ਦੇ ਵਿੱਚ, ਜਾਣ ਆਉਣ ਵਾਸਤੇ ਵੈਰਾਈਟੀ ਵਧੀਆ, ਕੋਈ ਵਿਆਹ ਸ਼ਾਦੀ ਵਾਲੀ ਵੈਰਾਈਟੀ ਹੈ ਜੀ ਬਿਲਕੁਲ ਇਹ। ਫੁੱਲ ਪਿਓਰ ਦੁਪੱਟਾ ਜੀ ਨਾਲ, ਫੈਂਸੀ ਕਮੀਜ਼ ਨਾਲ ਬਣਿਆ ਹੋਇਆ ਇਹਦੇ, ਪਲੇਨ ਸਲਵਾਰ ਹੈਗੀ। ਫੈਂਸੀ ਦੁਪੱਟਾ ਬਿਲਕੁਲ ਫੁੱਲ ਪਿਓਰ ਦਾ ਜੀ। ਮਾਰਕੀਟ 'ਚ ਵਿਕੇ 1200 ਦਾ, ਵਿਕੇ 1300 ਦਾ, ਸਾਡਾ ਰੇਟ ਹੈ ਸਿਰਫ 850 ਰੁਪਏ ਜੀ ਇਹ। 850 ਰੁਪਏ ਦੇ ਵਿੱਚ ਫੈਂਸੀ ਪਿਓਰ ਦੇ ਦੁਪੱਟੇ ਦੇ ਨਾਲ ਸੂਟ। ਬਹੁਤ ਹੀ ਰੰਗ, ਨਵੇਂ ਨਵੇਂ ਰੰਗ ਤੇ ਡਿਜ਼ਾਈਨ ਆ ਗਏ ਇਹਦੇ ਵਿੱਚ। ਪਹਿਲਾਂ ਮਾਲ ਸ਼ਾਰਟ ਹੋ ਗਿਆ ਸੀ ਇਹਦੇ ਵਿੱਚ, ਡਿਜ਼ਾਈਨ ਪਹਿਲਾਂ ਬਹੁਤ ਆਏ ਸੀਗੇ ਜੀ। ਹੁਣ ਦੁਬਾਰੇ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ। ਫੁੱਲ ਪਿਓਰ ਦੁਪੱਟੇ ਦੇ ਨਾਲ ਸਿਰਫ 850 ਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਡਿਜ਼ਾਈਨਿੰਗ ਤਾਂ ਇਹਦੇ ਵਿੱਚ ਦੇਖੋ ਜੀ, ਇੱਕ ਤੋਂ ਇੱਕ ਵਧੀਆ ਨਵੀਂ ਤੋਂ ਨਵੀਂ ਆਈ ਹੈ ਇਹਦੇ ਵਿੱਚ। ਕੱਪੜਾ ਬਹੁਤ ਹੀ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਆਇਆ ਹੋਇਆ ਜੀ ਇਹ। ਬਿਲਕੁਲ ਕਾਟਨ ਤੇ ਕੁਆਲਿਟੀ, ਫੁੱਲ ਪਿਓਰ ਦੁਪੱਟੇ ਦੇ ਨਾਲ। ਇਹ ਜਾਮ ਦੀ ਸ਼ਰਟ ਆ ਗਈ ਜੀ ਵਿੱਚ, ਰੇਟ ਉਹੀ 850 ਹੈ ਜੀ। ਕਾਟਨ ਦੇ ਵਿੱਚ ਹੀ ਹੈ, ਕਾਟਨ ਜਾਮ ਵੀ ਹੈਗੀ ਨਾਲ ਇਹਦੇ ਵਿੱਚ। 850 ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਰੰਗ ਤੇ ਡਿਜ਼ਾਈਨ ਦੇ ਵਿੱਚ ਜੀ ਬਹੁਤ ਹੀ ਸੋਹਣੇ ਸੋਹਣੇ ਆਏ ਹੋਏ ਨੇ ਜੀ।
ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸ਼ਾਨਦਾਰ ਆਈ ਹੈਗੀ ਸਾਰੀ, ਫੁੱਲ ਪਿਓਰ ਦੁਪੱਟੇ ਦੇ ਨਾਲ। ਸਿਰਫ 850 ਚ ਕਰਤਾ ਜੀ ਇਹ। ਡਿਜ਼ਾਈਨ ਦੇ ਵਿੱਚ ਇਹ 'ਚ ਕਲਰ ਦੇਖੋ। 850 ਦੇ ਵਿੱਚ, 850 ਦਾ ਫੈਂਸੀ ਸੂਟ ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ। ਫੁੱਲ ਪਿਓਰ ਦੁਪੱਟੇ ਦੇ ਨਾਲ 850 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਬਿਲਕੁਲ ਫੈਂਸੀ ਸੌਦਾ ਹੈਗਾ। ਵਿਆਹ ਸ਼ਾਦੀਆਂ ਵਾਸਤੇ, ਜਿਵੇਂ ਜਾਣ ਆਉਣ ਵਾਸਤੇ ਗਰਮੀ ਵਾਲੀ ਵੈਰਾਈਟੀ ਆ ਗਈ ਸਾਰੀ ਨਵੀਂ ਫੈਂਸੀ ਵੈਰਾਈਟੀ ਫੁੱਲ ਪਿਓਰ ਦੁਪੱਟੇ ਦੇ ਨਾਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.